ਬਟਾਲਾ ਤੋਂ ਖਬਰ سامنے ਆ ਰਹੀ ਹੈ ਕਿ ਜਿੱਥੇ ਅਮ੍ਰਿਤਪਾਲ ਵਾਸੀ ਗੋਸਪੁਰਾ ਨੇ ਜਾਣਕਾਰੀ ਦਿੱਤੀ ਕਿ ਦੀਵਾਲੀ ਦੀ ਰਾਤੋਂ ਕੋਠੇ ਤੇ ਪਟਾਕੇ ਚਲਾ ਰਹੇ ਸਨ ਜਦੋਂ ਕਿ ਉਹਨਾਂ ਦੀ ਸੱਸ ਬਿਮਲਾ ਦੇਵੀ ਜੋ ਕਿ ਡੇਰਾ ਬਾਬਾ ਨਾਨਕ ਤੋਂ ਆਈ ਹੋਈ ਸੀ ਜਿਸ ਦੀ ਉਮਰ 60 ਸਾਲ ਹੈ ਉਹ ਦੀਵਾਲੀ ਵੇਖਣ ਵਾਸਤੇ ਜਿੱਦਾਂ ਹੀ ਕੋਠੇ ਤੇ ਚੜੀ ਤਾਂ ਉਹਨਾਂ ਦੇ ਪੇਟ ਤੇ ਅਚਾਨਕ ਕੋਈ ਚੀਜ਼ ਵੱਜੀ ਉਹਨਾਂ ਦੱਸਿਆ ਕਿ ਪਹਿਲਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਉਹ ਗੋਲੀ ਹੈ ਜਦੋਂ ਉਹਨਾਂ ਸੋਚਿਆ ਕਿ ਕੋਈ ਪਟਾਕਾ ਜਾਂ ਕੋਈ ਬੰਬ ਲੱਗਾ ਤੇ ਉਹ ਆਪਣੀ ਸੱਸ ਨੂੰ ਲੈ ਕੇ ਸਿਵਲ ਹਸਪਤਾਲ ਬਟਾਲਾ ਗਈ ਇਥੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਅੰਮ੍ਰਿਤਸਰ ਜਦੋਂ ਉਹਨਾਂ ਦਾ ਆਪਰੇਸ਼ਨ ਹੋਇਆ ਤਾਂ ਡਾਕਟਰਾਂ ਵੱਲੋਂ ਗੋਲੀ ਕੱਢ ਕੇ ਉਹਨਾਂ ਨੂੰ ਵਿਖਾਈ। ਉਹਨਾਂ ਕਿਹਾ ਕਿ ਸਾਡੇ ਪਰਿਵਾਰ ਸਹਿਮ ਦਾ ਮਾਹੌਲ ਹੈ। ਉਹਨਾਂ ਨੇ ਪੁਲਿਸ ਨੂੰ ਬੇਨਤੀ ਕੀਤੀ ਕਿ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਵੇ। ਤੇ ਜਿਸ ਨੇ ਵੀ ਇਹ ਗੋਲੀ ਚਲਾਈ ਆ ਉਸ ਤੇ ਬੰਦੀ ਕਾਰਵਾਈ ਹੋਵੇ ਕਿਉਂਕਿ ਸਾਡੇ ਛੋਟੇ ਛੋਟੇ ਬੱਚੇ ਵੀ ਉਸ ਰਾਤ ਪਟਾਕੇ ਚਲਾ ਰਹੇ ਸਨ ਕੋਈ ਵੀ ਅਨਸਾਧਿਕ ਘਟਨਾ ਵਾਪਰ ਸਕਦੀ ਸੀ ਹਾਲਾਂਕਿ ਉਹਨਾਂ ਕਿਹਾ ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਾ ਕਿ ਗੋਲੀ ਕਿਧਰੋਂ ਆਈ ਹੈ ਤੇ ਕਿਸ ਨੇ ਚਲਾਈ ਹੈ ਕਿਉਂਕਿ ਚਾਰੇ ਪਾਸੇ ਪਟਾਕੇ ਚੱਲ ਰਹੇ ਸਨ ਉਦੋਂ ਇਸ ਸਬੰਧੀ ਜਦੋਂ ਅਰਬਨ ਸਟੇਟ ਚੌਂਕੀ ਇੰਸਾਰ ਸਰਦਾਰ ਸੁਖਰਾਜ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਪਕਾਇਦਾ ਅੰਮ੍ਰਿਤਸਰ ਗਏ ਸਤ ਜਦੋਂ ਅਜੇ ਬਿਮਲਾ ਰਾਣੀ ਬਿਆਨ ਦੇ ਲਈ ਪੂਰੀ ਤਰ੍ਹਾਂ ਫਿੱਟ ਨਹੀਂ ਹੈ ਜਦੋਂ ਵੀ ਉਹ ਫਿੱਟ ਹੋ ਜਾਣਗੇ ਉਹਨਾਂ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ ਮੇਰਾ ਪਿੰਡ ਗੌਂਸਪੁਰਾ ਵਾ ਨਾ ਮੇਰਾ ਅਮ੍ਰਿਤਪਾਲ ਆ ਸਾਰੇ ਦੀਵਾਲੀ ਵਾਲੇ ਦਿਨ ਆਈ ਉਥੇ ਪਟਾਕੇ ਚਲਾਣ ਚੜੇ ਰਾਤ ਰਾਤ ਪਟਾਕੇ ਚਲਾਣ ਚੜੇ ਤੇ ਸੱਸ ਮੇਰੀ ਆਈ ਹੋਈ ਸੀ ਉਹਦੇ ਬੰਨਾਨਕ ਬਿਮਲਾ ਦੇਵੀ ਉਹਦਾ ਨਾਮ ਆ ਉਮਰ ਉਮਰ 60 ਸਾਲ ਸਾਰੇ ਤਕਰੀਬਨ ਉਹਨਾਂ ਦੇ ਨਾਲ ਪੇੜ ਤੇ ਕੋਈ ਚੀਜ਼ ਵੱਜੀ ਆਈ ਸੋਚਿਆ ਕਿ ਪਟਾਕਾ ਵੱਜਾ ਵਾ ਸਾਰੇ ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਦੂੰਗਾ ਝਗਮ ਸੀਗਾ ਤੇ ਸਾਰੇ ਅਸੀਂ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਅੱਜ ਦੀ ਕੋਈ ਐਮ ਆਰ ਆਈ ਨਹੀਂ ਹੁੰਦੀ ਸਾਰੇ ਉਹਨਾਂ ਨੇ ਉਹਨਾਂ ਨੇ ਅੰਬਰਸਰ ਰੈਫਰ ਕਰਤਾ ਸਨ ਅੰਬਰਸਰ ਲੈ ਕੇ ਗਏ ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਦੇ ਕਲੀਅਰ ਕੁਝ ਨਹੀਂ ਆ ਰਿਹਾ ਨੂੰ ਕੀ ਆ ਸਰ ਉਹਨਾਂ ਨੇ ਫਿਰ ਕੱਲ ਉਹਨਾਂ ਨੇ ਆਪਰੇਸ਼ਨ ਕੀਤਾ ਵਾ ਉਹਨਾਂ ਨੇ ਗੋਲੀ ਕੱਢ ਕੇ ਉਹਨੂੰ ਦਿਖਾਈ ਐ ਕਿ ਆ ਇਹਨਾਂ ਨੇ ਗੋਲੀ ਹੀ ਵਜੀ ਐ ਇਹ ਕਹਿ ਨਹੀਂ ਸਕਦੇ ਕੋਈ ਸਾਰੇ ਦੇਖੋ ਪਟਾਕੇ ਚੱਲ ਰਹੇ ਸੀ ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਉਹਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ ਉਹ ਨਹੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਐ ਹਰ ਹਾਲਾਤ ਤੇ ਕਾਫੀ ਗੰਭੀਰ ਐ ਇੱਕ ਆਪਰੇਸ਼ਨ ਹੋ ਚੁੱਕਾ ਵਾ ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ ਅਨਸਾਰ ਪੁਲਿਸ ਬਿਆਨ ਲੈਣ ਗਈ ਸੀ ਸਾਰੇ ਇਹੇ ਚਾਹੁੰਦੇ ਆ ਇਨਸਾਫ ਮਿਲਣਾ ਚਾਹੀਦਾ ਸਾਡੇ ਛੋਟੇ ਛੋਟੇ ਬੱਚ ਕਰਮੀਦਗਰ ਘਟਣਾ ਕਿਉਂਥੇ ਦੇ ਸਾਰੇ ਬੰਬ ਚਲਾਣ ਦੇ ਹੀਗੇ ਦੀਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਛੋਟੇ ਬੱਚੇ ਵੀ ਚੜੇ ਹੀਗੇ ਤੇ ਆਲਤ ਵਾਲੇ ਸਾਰੇ ਬੰਬ ਚੱਲਣ ਦੇ ਹੀ ਚੱਲਣ ਦੇ ਹੀ ਤੇ ਉਹ ਖਲੋਤੀ ਆਣ ਕੇ ਤੇ ਉਹਨੇ ਵੱਖੀ ਫੜ ਲਈ ਓਥੇ ਡੇਗ ਪਈ ਆ ਇਹਨਾਂ ਦੇ ਦਿਲ ਚ ਪੀ ਬੰਬ ਬੂੰਗ ਬੱਜ ਗਿਆ ਕੋਈ ਤੇ ਚੋਕੇ ਥੱਲੇ ਲੈ ਗਏ ਆ ਜਦੋਂ ਥੱਲੇ ਜਾ ਕੇ ਵੇਖਿਆ ਖੂਨੋਂ ਖੂਨ ਹੋਈ ਖੂਨ ਵਗੀ ਜਾਂਦਾ ਤੇ ਵੇਖਿਆ ਤਾਂ ਸ਼ੇਕ ਜੰਗੂ ਸ਼ੇਕ ਹੋਇਆ ਆ ਉਸੇ ਵੇਲੇ ਲੱਗੇ ਆ ਹਸਪਤਾਲ ਲੱਗੇ ਕੋਈ ਸੁੱਜਾ ਬੁੱਜਾ ਨਹੀਂ ਕੀ ਬਣ ਗਿਆ ਸਾਡੇ ਨੇ ਕੀ ਘਟਣਾ ਵਰਪ ਗਈ ਵਤ ਗਈ ਹੈ ਅਜੇ ਤੱਕ ਸਾਡੀ ਗਲੀ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ ਪਰ ਇਹਦਾ ਸਾਫ਼ ਮਿਲਣਾ ਚਾਹੀਦਾ ਹੈ ਜਿਨੇ ਚਲਾਈ ਆ ਛੋਟੇ ਛੋਟੇ ਬੱਚੇ ਵੀ ਸਾਨੂੰ ਗਾਂ ਦਾ ਡਰ ਪੈ ਗਿਆ ਕੋਠਿਆਂ ਤੇ ਨਹੀਂ ਚੜਦੇ ਸਾਰੇ ਘਰ ਸਾਡੇ ਲੱਗੇ ਆਪਣੇ ਆ ਸਾਰਿਆਂ ਦੇ ਬੱਚੇ ਇੱਕੋ ਕੋਠੇ ਤੇ ਵੀ ਹੋ ਜਾਂਦੇ ਆ ਇਕੱਠੇ ਸਿਆਲ ਰਹਿਣਾ ਵੀ ਕੋਠੇ ਤੇ ਆ ਆਡਾ ਤੇ ਚੜਨ ਦਾ ਦਿਲ ਨਹੀਂ ਕਰਦਾ ਕੋਠੇ ਤੇ ਇਸ ਬੰਦੀ ਨੂੰ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਵਿਮਲਾ ਦੇਵੀ ਆ ਉਹ ਇੰਟਰਵਿਊ ਹੋਈਆ ਉਹਦੇ ਅਨੁਸਾਰ ਬਿਆਨ ਕਾਰਵਾਈ ਕਰੋ ਅਸੀਂ ਗਏ ਪਹੁੰਚੇ ਅਸੀਂ ਗੋਨਾਨੇ ਹਸਪੀਟਲ ਉਥੇ ਡਾਕਟਰ ਸਾਹਮਣੇ ਜਿਹਨੂੰ ਫੇਟ ਨਹੀਂ ਦੱਸਿਆ ਜਦੋਂ ਵੀ ਉਹ ਬੈਠ ਹੋਗੀ ਬਿਆਨ ਦੇਣ ਦੇ ਬੈਠ ਹੋਗੀ ਬਿਆਨ ਹਾਸਲ ਕਰੇ ਕਾਰਵਾਈ ਕੀਤੀ